ਵੈਨਗਰ ਗਵਰਨਮੈਂਟ ਦੇ ਤੋਂ 3 ਦੇ ਰਿਜਨ ਦੇ ਅੰਦਰ ICICI ਬੈਂਕ ਦੇ ذریعے ਨਾਗਰ ਜਿਹੜੀ ਹੈ ਫੋਨ ਕੱਟੀ ਮੇਰਾ ਫੋਨ ਹੋ ਰਹੀ ਹੋਈ ਸਨ ਜਿਹਨ ਤੋਂ ਆਲਵਾ ਹੋਰ ਬੜੇ ਪਿਸਟਲ ਪੁਆਇੰਟ ਤੇ ਉਹਨਾਂ ਨੇ ਉਥੋਂ ਜੈਸ਼ਟ ਜਿਹੜਾ ਰੋਕ ਦਿੱਤਾ ਇਮੀਡੀਟਲੀ ਸਾਨੂੰ ਇਨਫੋਰਮੇਸ਼ਨ ਨਹੀਂ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਕੀ ਚੀਜ਼ ਦਿੱਤੇ ਐਂਡਲੀ ਜਾਇਏ ਉੱਪਰੋਂ ਸੈਂਜਰ ਸਾਹਿਬ ਉੱਥੇ ਨਹੀਂ ਸੀ ਜੀ ਉਨਰੇ ਅਫਸਰ ਜਲ ਕਰਕੇ ਜਦੋਂ ਸਰਪਾਲ ਦਿੱਤੀ ਉਹਦੇ ਸਾਰੇ ਐਕਸ਼ਨ ਚ ਚਲੇ ਰਹੇ ਨੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਪੌਂਟੇ ਤੇ ਪਹੁੰਚੇ ਬੰਦ ਲੂਸ ਕਟੇ ਕੀਤੇ ਉਸ ਤੋਂ ਕੋਈ ਨੈਸੀਟਲ ਹੈ ਇੱਥੇ ਦਿਨ ਨਾ ਸਮਝਵਾਣ ਨੇ ਔਰ ਪਤ ਪੱ ਜੇ ਵੀ ਪੈਦਲ ਹੋ ਜਿਹੜੀ ਤੋਂ ਬੈਂਕ ਤੋਂ ਅਫਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਜੇਸ ਨੂੰ ਬੜੇ ਬਾਸ ਤਰੀਕੇ ਨਾਲ ਲੋਕਾਂ ਦਾ ਆਇਡੈਂਟੀਫਾਈ ਕੀਤਾ ਸੀ ਮੁਜ਼ਮਮ ਅਤੇ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋ ਗਏ। ਔਰ ਕੈਸ਼ਮੇਨ ਕਾਰ ਹੋਇਆ ਕਾਫੀ ਯਕਤ ਹੋ ਗਿਆ। ਜੋ ਬੇਸਿਕਲੀ ਜਿਹੜੇ ਤਿੰਨ ਮੁਜ਼ਮਮ ਨੇ ਹੈਗਾ ਸੂਰਜ ਜੀ ਸੁਲਤਾਨਪੁਰ ਰੋਡ ਦਾ तकरीबन 22 ਸਾਲ ਦਾ। ਕੰਦਰਜੀ ਤੇ ਜਿਹੜੀ ਸਾਜਨ ਇਹ ਹੈਗਾ ਭਾਈ ਮਨ ਸਿੰਘ ਰੋਡ ਸੁਲਤਾਨਪੁਰ 19 ਸਾਲ ਪ੍ਰਿੰਸ ਇਹ ਵੀ ਸ਼ੇਰਾ ਮੇਕੋਬਿੰਦਰਗਰ ਸੁਲਤਾਨਪੁਰ ਵਿੱਚ ਡੋਰਦਾ ਹੈ ਜੀ ਸਮਾਰਕ ਲਈ ਜਿਹੜੀ ਇਹ ਜਨਨ ਲਈ ਸਰ ਅਨਰ ਕੀ 23 ਸਾਲ ਪ੍ਰਿੰਸ ਜੀ ਮਾਸਟਰਮਾਈਡ ਕੋਣ ਤੇ ਕੋਈ ਟਾਈਟਲੀ ਨਾਮ ਰਿਪੀਟ ਕਰਦੇ ਜੀ ਸੂਰਜ ਇਹ ਵੀ ਪੁੱਤਰ ਹੁੰਦਾ ਸੀ ਉਰਫ ਜੀ ਟੂ ਬਾਈਮਨ ਸਿੰਘ ਰੋਡ ਸੁਲਤਾਨਪੁਰ ਵਿੱਚ ਇੰਦਰਜੀਤ ਉਰਫ ਸਾਜਨ ਉਤਰ ਜਿੰਦਰਪਾਲ ਸਿੰਘ ਗਲੀ ਨੰਬਰ 96 ਬਾਈਮਨ ਸਿੰਘ ਰੋਡ ਸੁਲਤਾਨਪੁਰ ਦਾ ਮਰਜ਼ਾ ਐਨਵੈਂਸੋ ਬੋਰਫ ਸ਼ੇਰਾ ਉਹ ਤਾਂ ਸੁਜੀਤ ਸੀ ਪਤਾ ਨੰਬਰ 10 ਘੜੀ ਨੰਬਰ 4 ਗੋਬਿੰਦਨਗਰ ਸੁਤਾਨੀਟ ਲੋਰ ਅੰਮ੍ਰਿਤਸਰ ਉਮਰ 32 ਸੋ ਬੇਸਿਕਲੀ ਜੋ ਮੁੱਢਲੀ ਪੁੱਛ ਵਿੱਚ ਤੋਂ ਪਤਾ ਲੱਗਿਆ ਕਿ ਤਿੰਨ ਬੰਦਿਆਂ ਨੇ ਸਲਾਹ ਦਿੱਤੀ ਉਹ ਤਿੰਨ ਚਾਰ ਦਿਨ ਤੋਂ ਇਹ ਇਸ ਬਾਜ਼ਾਰ ਦੇ ਵਿੱਚ ਹੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਇਨੀਸ਼ੀਅਲੀ ਪਲੈਨਿੰਗ ਪ੍ਰਾਈਜ਼ ਹੀ ਕਿ ਆਪਾਂ ਪੈਸੇ ਲੈ ਕੇ ਕਿ ਉਸ ਪੀਜ਼ਾ ਖਰੀਦਣਾ ਹੈ ਜਿਹੜਾ ਕਾਰ ਖਰੀਦਣੀ ਸੀ ਤਾਂ ਪਿਆ ਸੀ ਵੀ ਉਹਨੂੰ ਸਾਰਾ ਲੈਂਡਵੇਅ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਪਰ ਉਸ ਵੇਲੇ ਤੇਜਾ ਤੋਂ ਉਹ ਬੈਂਕ ਦੇ ਵਿੱਚ ਕੋਈ ਅਵਾਜਾਈ ਵੀ ਨਹੀਂ ਸੀ ਤੇ ਟਾਈਮ ਕੋਣੇ 2000 2 ਵਜੇ ਨਾਲ ਟਾਈਮ ਥੋੜਾ ਜਿਹਾ ਅੱਜ ਜਾਂਦਾ ਕਸੂਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਮੁਟ ਕੇ ਤੇ ਆਪਸ ਵਿੱਚ ਡਿਸਟ੍ਰਿਬਿਊਟ ਵੀ ਕੁਝ ਕੀਤਾ ਤੇ ਕੁਝ ਇਹਨਾਂ ਨੇ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਗਈ ਉਹ ਸਾਰੇ ਤਿੰਨੋਂ ਇਹ ਜਿਸ ਤਰ੍ਹਾਂ ਇੱਕ ਟੋਟਲ ਕੈਸ਼ ਜੋ ਬੈਂਕੋ ਵਾਲਿਆਂ ਨੇ ਲਿਖਾਇਆ ਸੀ 12 ਲੱਖ 78122 ਰੁਪਏ ਲਿਖਾਇਆ ਸੀ ਨਾ ਉਹ ਜੋ 7 ਲੱਖ 70000 ਰੁਪਿਆ ਇੱਕ ਪਿਸਤਲ 5 ਰੌਟ ਔਰ ਇੱਕ ਜਿਹਨਾਂ ਕੋ ਨਾਲ ਹੋਰ ਵੀ ਕੰਮੀ ਪਿਸਤਲ ਵੀ ਲੈ ਕੇ ਤੁਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਹੈ ਤੇ ਇਹ ਇੱਕ ਖਾਸ ਜਿਹੜੇ ਪੁਰਾਣੀ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਦੇ ਖਿਲਾਫ ਕੱਲਾ ਇਹ ਸੈਟਿੰਗ ਦੇ ਤੇ ਕੋਲੀ ਦੇ ਸੱਤ ਕਰਨੇ ਦੱਸਿਆ ਔਰ ਇੰਦਰਜੀਤ ਗੁਰਪ੍ਰਸਾਦ ਦੇ ਖਿਲਾਫ ਇਹ ਨੂੰ ਨਾਥੇ ਜਾ ਸਕਦੇ ਡੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਪਰ ਇਹ ਉਸ ਲਾਸ ਅਸ਼ਾਦਾ ਤਰਫੋਂ ਇਹ ਸਾਰੀ ਟੀਮ ਮਾਲਕ ਐਸਐਸਓ ਸਾਹਿਬ ਦਾਰੇ ਤੋਂ ਕੰਜ਼ੂਰੀ ਕਰਕੇ ਬਾਅਦ ਸੀਗੇ ਜਿਹਨਾਂ ਦੀ ਟੀਮ ਨੇ ਹਰ ਪ੍ਰਿੰਮਡ ਇਨਸਾਫ ਦੀ ਰਹਿਮਾਈ ਦੇ ਵਿੱਚ ਰੀਚ ਸੀ ਅਪੇ ਮਨੋਜੀ ਗੁਰਿੰਦਰਪੀਰ ਜੀ ਸਾਡੇ ਸੀਆਈਏ ਇੰਸਪੈਕਟਰ ਮੁਲਕ ਔਰ ਆਰਗੇਸ ਰੂਨੋਨ ਆਮ ਡਿਊਟੀ ਜੁਆਇੰਟ ਇਹ ਸਾਰਾ ਇਹ ਉਹਦੇ ਚ ਇਨਵੋਲਵ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਨੇ ਪੋਸਟੇਬਲ ਤੋਂ ਲੈ ਕੇ ਕੁਝ ਐਸਈ ਤੱਕ ਵੀ ਹੈ ਜੀ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤਨਾ ਕਰਨਾ ਹੈ ਕਿਉਂਕਿ ਉਹਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਮਾਰਤਾ ਤੋ ਬਾਅਦ ਬਿਨਾ ਘਬਰਾਏ ਅਰ ਤੇ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਕੀਤੀ ਨਾ ਉਹਨੇ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਨ ਲਈ ਰੈਡੀਕੇਸ਼ਨ ਸੇਮ ਦੇ ਕੀਤੀ ਔਰ ਉਹਦੇ ਵਿੱਚ ਜਦੋਂ ਮੁਲਜ਼ਮ ਇਹ ਜੀ ਵਾਰਦਾਤ ਕਰਦਾ ਤਾਂ ਉਹਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਹੈ ਸੋ ਸਾਨੂੰ ਥੋੜਾ ਟਾਈਮ ਲੱਗ ਗਿਆ ਉਹਦੇ ਜਿਹੜੀ ਐਕਟਿਵ ਆ ਗਈ ਹੈ ਜਿੱਤੇ ਵਾਰਦਾਤ ਕੀਤੀ ਉਹ ਵੀ ਬਰਾਮਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਆਨ ਦੀ ਜੋਬ ਨੂੰ ਸਾਰਾ ਕੰਪਲੀਟ ਹੋ ਜਾਏਗਾ ਉਹ ਜਿਹਨੇ ਘੱਟ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਤਰ੍ਹਾਂ ਦੇ ਆ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜਿੰਗ ਮਦਰ ਹੋਵੇ ਜਾਂ ਫੁਜਨੈਸਿਸਟਰ ਹੋਵੇ ਬਦਲ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਚਾਰੇ ਘਰ ਜਾ ਰਿਹਾ ਤੇ ਉਕੋ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਇਹ ਉਹ ਚੱਕ ਕੇ ਲੋਕ ਕਿਹਾ ਇਹ ਮੈਂ ਲੱਕ ਚਾਹਤ ਕਰੀ ਇਹ ਕਿੰਨੀ ਸੀ ਤੇ ਬਰਾਬਰ ਕਿੰਨੀ ਰੰਗ ਦੀ ਹੋਈ ਬੜਾ ਬੜਾ 7.8 ਲੱਖ 20 7.70 ਹੋ ਗਿਆ 5 ਕਿਤੇ 3 ਦਾ ਡਿਫਰੈਂਸ ਹੋਵੇਗਾ ਸਰ ਪ੍ਰਾਈਮਰੀ ਬੈਕਗਰਾਉਂਡ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਬਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਰਾਜ ਬੇਸਿਕਲੀ ਤੇਨੂੰ ਇਹ ਲੱਗਿਆ ਕਿ ਆਪਾਂ 4 ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ

ਨਮਰਮਾਸਤ ਜੀ ਇਹਨਾਂ ਦਾ ਮਾਸਮੈਂਟ ਬ੍ਰੇਕ ਮਾਸਮੈਂਟ ਬ੍ਰੇਕ ਜਿਆਦਾ ਅੱਗੇ ਆ ਗਈ ਹੈ ਜੀ ਅਤੇ ਸਭ ਤੋਂ ਪਹਿਲਾਂ ਬੈਂਚ ਦੇ ਵਿੱਚ ਸਾਜਨ ਐਂਟਰ ਹੋਇਆ ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਤੁਹਾਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਚਾਹ ਬੰਦੇ ਆਏ ਸੀ ਇਹ ਖਾ ਬਾਹਰ ਆ ਕੇ ਤੇ ਚੱਲ ਗਏ ਸੀ ਲੋਕੋ ਕਹਿ ਰਹੇ ਸੀ ਕਿ ਆਪਾਂ ਆਪਾ ਥੰਦੇ ਕਿੰਨੇ ਆਏ ਬੇਸਿਕਲੀ ਉਹ ਪੀਵਰ ਕਮਰ ਨੂੰ ਲੱਗਦਾ ਕਿ ਬਾਹਰ ਖੜਾ ਬੰਦਾ ਪੁਲਿਸ ਨੂੰ ਕਾਪਰਾਂ ਕੰਪਨੀ ਦੇ ਵਿੱਚ ਉਹ ਤਾਂ ਨਹੀਂ ਕਿਨੇ ਕਿਹਾ ਆਪਣੇ ਕੋਲ 23 ਬੰਦੇ ਬੈਨਾਲਾ ਦੇ ਵੀ ਕਿਹਾ ਭਾਜੀ ਕਿੰਨੇ ਰਹੇ ਔਰ ਜਦੋਂ ਵੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਤੁਸੀਂ ਦੇਖੀਗੇ ਐਸਸੀਸੀ ਸਰ ਬੈਂਕ ਤੇ ਸਿਕਿਉਰਿਟੀ ਗਾਰਡ ਨਹੀਂ ਸੀ ਉਹ ਬੈਕ ਦੇ ਨਾਲ ਵੀ ਕੋਈ ਦੇਖੋ ਉਹਦੇ ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਆ ਰਿਹਾ ਸੀ ਬੈਂਕ ਮੈਨੇਜਰ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸਐਚਓ ਸਾਹਿਬ ਤੇ ਜਿਹੜਾ ਉਹ ਉਸ ਏਰੀਆ ਦਾ ਬੀਟ ਦਾ ਜ਼ਿਲ ਦਾ ਐਸਐਚ ਹੀ ਹੈ ਉਹ ਉਹਨਾਂ ਨੂੰ ਬਾਰ ਬਾਰ ਟੋਕਦਾ ਸੀ ਜਾਂਦੀ ਕਿ ਤੁਸੀਂ ਬੈਂਕ ਪੰਜ ਮਹੀਨੇ ਤੋਂ ਖੁੱਲ੍ਹਾ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਯੂ ਲੱਗਿਓ ਇਸ ਤੋਂ ਇਲਾਵਾ ਉਹਨੇ ਵਿਵਿਧ ਬੈਂਕ ਕਲਾਂ ਬਣਾ ਕੇ ਉਹਨੂੰ ਮੀਟਿੰਗ ਕਰਾਂਗੇ ਇਹ ਤਾਂ ਅੰਟੀਕਲਰ ਸੋਚੀ ਸਾਇਫਰ ਆਪਣੀ ਕੁਸ਼ਰੇਟ ਵਾਸਤੇ ਵੀ ਗੇ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਮਰਸੂਰ ਕਰੀਏ ਕਿ ਸਕਿਉਰਟੀ ਕਾਰਡ ਤਾਂ ਰੱਖੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਉਹ ਜੀਗਾ ਹੋਵੇ ਕਿ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਹੋ ਡੀਵੀਆ ਪਰ ਪਹਿਲਾਂ ਪੈਂਦੇ ਹਨ ਨੰਬਰ 10 ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਤੋਂ ਸਿਸਟਮ ਹੋਵੇ ਸੌਂਸਟਾਚ ਆਟੋਮੈਟਿਕ ਗੱਤੀ ਇਹ ਉਹਦਾ ਵੀ ਕਿ ਲਾਰਮ ਦਰਦੀ ਨਾ ਵਜੂਗਾ ਪਰ ਉਹ ਸਟਿਲ ਬੈਟਰ ਐਕਸਮਨ ਜੀ ਬਸ ਤੁਸੀਂ ਮਰ ਕੋਈ ਤੁਹਾਡੇ ਤੋਂ ਜ਼ਿਆਦਾ ਤੁਸੀਂ ਕਿ ਟੈਕਲੀ ਆ ਸੀ ਕਿ ਪੈਲ ਵਾਲਿਆਂ ਨੂੰ ਰਿਕਵੈਸਟ ਕੀਤੀ ਜਾਂਦੀ ਸੀ बार-बार ਨਹੀਂ ਹੁੰਦੇ ਤੇ ਉਹ ਉਹ ਇਜ਼ੀ ਤੇ ਸੁਸਤਾ ਤੋਂ ਟੈਕਲੀ ਆਈ ਹੈ ਕਿ ਐਪੀ ਐਂਡ ਡਾਟਸ ਤੇ ਇਹ ਕੋਈ ਹੋਜੀ ਲਿਸਟ ਕਿਸੇ ਵੀ ਦਿਸ਼ਾ ਤੋਂ ਹੋਰ ਦੇ ਇਸ ਨਾਲ ਦਾ ਐਕਸ਼ਨ ਤੋਂ ਵੀ ਸੀਰੀਅਸ ਹੋਣਾ ਚਾਹੀਦਾ ਕਿਸਟਰ ਬਾਅਦ ਕੀ ਕਰਦੇ ਆ ਆਪ ਕੋਈ ਗਾੜੀ ਦਾ ਬਾਗ ਇਹ ਮਾਮਲਾ ਹੈ ਨਾ ਟਾਈਮ ਨਹੀਂ ਜਾਣਾ ਸਰ ਕਿੰਨਾ ਸੈਂਸੇਸ਼ਨ ਕ੍ਰਾਈਮ ਦਾ ਮਾਇੂਤ ਅਸਰ ਤੱਕ ਪਰਿਸਰ ਰਸੋਰਸ ਸਾਰਾ ਕੰਮ ਕਰਕੇ ਜੰਗਾਰ ਸਾਰੀ ਟੀਮ ਲੱਗੀ ਰਹੀ ਹੈ ਉਹਦੇ ਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਇਹੋ ਜੀ ਗੱਲ ਹੋਣੀ ਕਿਉਂ ਦੇਖਣ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਪੂਣਾ ਹੈਗਾ ਇਹਨਾਂ ਸਾਹਮਣੇ ਆਇਆ ਔਰ ਕਈ ਵਾਰ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਿੰਦੀ ਕਰੋਸ ਕਰਾਂਗੇ ਪੋਸ਼ ਕਰਾਂਗੇ ਕੋਈ ਬੈਂਕ ਸਾਡੇ ਅੰਦਰ ਤਾਂ ਹੈ ਨਹੀਂ ਪਰ ਐਵਲ 2.0 ਹੈ